SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਡਿੰਪੀ ਢਿੱਲੋਂ ਜੀ ਦੀ। ਆਮ ਆਦਮੀ ਪਾਰਟੀ ਦੇ ਵਿੱਚ ਫਿਰ ਆਖਰਕਾਰ ਸ਼ਾਮਲ ਹੋ ਗਏ ਨੇ।
ਬਿਲਕੁਲ ਜੀ ਬਿਲਕੁਲ, ਡਿੰਪੀ ਢਿੱਲੋਂ ਨੇ ਆਮ ਆਦਮੀ ਪਾਰਟੀ ਵਿੱਚ ਚਲੇ ਹੀ ਜਾਣਾ ਸੀ। ਆਪਾਂ SadeAala radio ਦੇ ਉੱਤੇ ਦੋ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਕਿਉਂਕਿ ਦੇਖੋ ਡਿੰਪੀ ਢਿੱਲੋਂ ਨੇ ਜਿਹੜੀ ਪਾਰਟੀ ਨੂੰ ਛੱਡਿਆ, ਉਸ ਪਾਰਟੀ ਨੂੰ ਛੱਡ ਕੇ ਉਹ ਉਸ ਵੱਲ ਜਾਊਗਾ ਨਾ ਜਿਹੜੀ ਪਾਰਟੀ ਦੀ Punjab ਦੇ ਵਿੱਚ ਸੱਤਾ ਹੈਗੀ ਆ। ਜੇ ਮੰਨ ਲਓ ਸੱਤਾ ਤੋਂ ਬਿਨਾਂ ਕਿਸੇ ਹੋਰ ਪਾਰਟੀ ਵੱਲ ਜਾਣਾ, ਫਿਰ ਤਾਂ ਪਹਿਲੀ ਪਾਰਟੀ ਦੇ ਵਿੱਚ ਹੀ ਬੰਦਾ ਠੀਕ ਆ। ਬੰਦੇ ਨੂੰ, ਹਰ ਬੰਦੇ ਨੂੰ ਲਾਲਚ ਹੁੰਦਾ ਵੀ ਯਾਰ ਜੇਕਰ ਮੈਂ ਕੋਈ ਪੁਰਾਣਾ ਘਰ ਛੱਡ ਕੇ ਜਾਂਦਾ, ਮੈਨੂੰ ਚੱਜ ਦਾ ਨਵਾਂ ਘਰ ਮਿਲੇ। ਉਹ ਭਾਵੇਂ ਥੋੜ੍ਹੀ ਕੁ ਦੇਰ ਤੱਕ ਹੀ ਨਵਾਂ ਰਵੇ, ਉਹ ਭਾਵੇਂ ਤੁਹਾਨੂੰ ਥੋੜ੍ਹੀ ਕੁ ਦੇਰ ਲਈ ਚੱਜ ਦਾ ਲੱਗੇ, ਪਰ ਬੰਦਾ ਕਹਿੰਦਾ ਯਾਰ ਜਦੋਂ ਮੈਂ ਬਦਲਾਅ ਹੀ ਕਰਨਾ, ਬਦਲੀ ਕਰਨੀ ਆ, ਤੇ ਫਿਰ ਮੈਂ ਉਸ ਧਿਰ 'ਚ ਜਾਂਦਾ ਜਿਹੜੀ ਕਿ ਮੌਜੂਦਾ ਪਾਵਰ ਦੇ ਵਿੱਚ ਆ। ਉਹਨੇ ਛੱਡ ਕੇ ਅਕਾਲੀ ਦਲ ਆਮ ਆਦਮੀ ਪਾਰਟੀ 'ਚ ਹੀ ਜਾਣਾ ਸੀ, ਜਿਵੇਂ ਕਿ ਲੰਘੇ ਕੱਲ੍ਹ ਡਿੰਪੀ ਢਿੱਲੋਂ ਚਲਾ ਗਿਆ। ਜੇ ਕੱਲ੍ਹ ਨਾ ਜਾਂਦਾ, ਭਾਵੇਂ ਹਫ਼ਤਾ ਠਹਿਰ ਕੇ ਜਾਂਦਾ, ਮਹੀਨਾ ਠਹਿਰ ਕੇ ਜਾਂਦਾ, ਉਹਨੇ ਆਪ ਦੇ ਵਿੱਚ ਹੀ ਜਾਣਾ ਸੀ। ਦੂਜੀ ਗੱਲ ਇਹ ਹੈ ਕਿ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਗਿੱਦੜਬਾਹੇ ਦੇ ਵਿੱਚ ਉਹਨੇ ਮਾਈਕ ਦੇ ਮੂਹਰੇ ਖੜ੍ਹ ਕੇ ਕਈ ਗੱਲਾਂ ਕਹੀਆਂ। ਉਹਨੇ ਕਿਹਾ ਜੀ ਕਿ ਮੇਰੀ ਜ਼ੁਬਾਨ ਦੇ ਉੱਤੇ ਸਿਰਫ ਤਿੰਨ ਸ਼ਬਦ ਹੁੰਦੇ ਸੀਗੇ, ਇੱਕ ਸੀ ਸ਼੍ਰੋਮਣੀ ਅਕਾਲੀ ਦਲ, ਦੂਜਾ ਸੀਗਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਤੀਜਾ ਸੀ ਸੁਖਬੀਰ ਸਿੰਘ ਬਾਦਲ। ਚੌਥਾ ਨਾਂ ਤਾਂ ਮੈਂ ਕਦੇ ਆਪਣੀ ਜ਼ੁਬਾਨ ਦੇ ਉੱਤੇ ਰੱਖਿਆ ਕੋਈ ਨਹੀਂ ਸੀ, ਪਰ ਰੌਲਾ ਸਾਡਾ ਕੀ ਪਿਆ ਉਹਨੇ ਇਹ ਵੀ ਦੱਸਿਆ। ਉਹ ਕਹਿੰਦੇ ਰੌਲਾ ਸਾਡਾ ਉਦੋਂ ਪਿਆ ਜਦੋਂ ਮੈਨੂੰ ਪ੍ਰਧਾਨ ਸਾਹਿਬ ਕਹਿੰਦੇ ਸੁਖਬੀਰ ਸਿੰਘ ਬਾਦਲ ਵੀ ਤੂੰ ਹਲਕੇ ਦੇ ਵਿੱਚ ਮੀਟਿੰਗਾਂ ਦਾ ਸਿਲਸਿਲਾ ਜਾਰੀ ਰੱਖ, ਖਿੱਚ ਕੇ ਰੱਖ। ਉਹ ਕਹਿੰਦੇ ਇੱਧਰੋਂ ਮੈਂ ਮੀਟਿੰਗਾਂ ਕਰੀ ਜਾਂਦਾ, ਉੱਧਰੋਂ ਮਨਪ੍ਰੀਤ ਬਾਦਲ ਕਰੀ ਜਾਂਦੇ ਆ। ਜਿਹੜੇ ਘਰ ਦੇ ਵਿੱਚ ਅਸੀਂ ਜਾ ਕੇ ਉਹਨੇ ਪਿੱਛੇ ਉਹਦੇ ਮਨਪ੍ਰੀਤ ਬਾਦਲ ਵੀ ਜਾ ਆਉਂਦੇ ਆ। ਉਹ ਇਹ ਨਹੀਂ ਕਹਿੰਦੇ ਵੀ ਭਾਈ ਮੈਂ ਕਿਹੜੀ ਪਾਰਟੀ ਵੱਲੋਂ ਚੋਣ ਲੜਨੀ ਆ, ਉਹ ਕਹਿੰਦੇ ਜੀ ਆਪਾਂ ਹੀ ਚੋਣ ਲੜਨੀ ਆ, ਉਹ ਇਹ ਕਹਿ ਕੇ ਆਉਂਦੇ ਆ। ਉਹ ਕਹਿੰਦੇ ਜੀ ਮੈਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਕਿਹਾ ਵੀ ਤੁਸੀਂ ਇੱਕ ਲਾਈਨ ਖਿੱਚੋ, ਤੁਸੀਂ ਗੱਲ ਕਲੀਅਰ ਕਰ ਦਿਓ ਵੀ ਮਨਪ੍ਰੀਤ ਬਾਦਲ ਨਾਲ ਸਾਡਾ ਕੋਈ ਸੰਬੰਧ ਨਹੀਂ ਆ, ਜਾਂ ਤਾਂ ਮੈਂ ਚੋਣ ਲੜੂੰਗਾ ਯਾਨੀ ਕਿ ਸੁਖਬੀਰ ਸਿੰਘ ਬਾਦਲ, ਜਾਂ ਫਿਰ ਡਿੰਪੀ ਢਿੱਲੋਂ ਹੀ ਚੋਣ ਲੜੂਗਾ, ਸਾਡੇ ਦੋਵਾਂ ਦੇ ਵਿੱਚੋਂ ਇੱਕ ਚੋਣ ਲੜੂਗਾ, ਜਾਂ ਤੁਸੀਂ ਆਪਦਾ ਨਾਂ ਐਲਾਨ ਦਿਓ ਹੁਣੀ ਜਾਂ ਮੇਰਾ ਨਾਂ ਐਲਾਨ ਦਿਓ ਹੁਣੀ। ਉਹ ਕਹਿੰਦੇ ਵੀ ਜਦੋਂ ਕੁਛ ਕਰਦੇ ਨਹੀਂ ਸੀ, ਨਾ ਮਨਪ੍ਰੀਤ ਬਾਦਲ ਦੇ ਖਿਲਾਫ ਉਹਨਾਂ ਨੇ ਕੋਈ ਬਿਆਨ ਦਿੱਤਾ, ਨਾ ਕੋਈ ਕਾਰਵਾਈ ਕੀਤੀ, ਨਾ ਇਹ ਗੱਲ ਕਲੀਅਰ ਕੀਤੀ ਵੀ ਭਾਈ ਉਹ ਸਾਡੀ ਪਾਰਟੀ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ। ਤੇ ਫਿਰ ਮੈਨੂੰ ਲੋਕਾਂ ਨੇ ਇਹ ਗੱਲ ਕਹੀ ਵੀ ਡਿੰਪੀ ਐਤਕੀ ਤੇਰੇ ਨਾਲ ਧੋਖਾ ਹੋਊਗਾ, ਤੇਰੇ ਨਾਲ ਠੱਗੀ ਹੋਊਗੀ। ਉਹ ਕਹਿੰਦੇ ਵੀ ਫਿਰ ਮੈਨੂੰ ਵੀ ਮਹਿਸੂਸ ਹੋਇਆ ਵੀ ਸਾਡੇ ਨਾਲ ਕੋਈ ਨਾ ਕੋਈ ਠੱਗੀ ਵੱਜਣ ਵਾਲੀ ਆ, ਤੇ ਮੈਂ ਫਿਰ ਪਾਰਟੀ ਨੂੰ ਛੱਡ ਦਿੱਤਾ। ਉਹ ਕਹਿੰਦੇ ਅਗਲੀ ਗੱਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਹੋਰੀ ਕਹਿੰਦੇ ਜੀ ਕਿ ਦਸ, ਸੌਰੀ ਦੋ ਮਹੀਨਿਆਂ ਤੋਂ ਮੈਂ ਆਮ ਆਦਮੀ ਪਾਰਟੀ ਦੇ ਸੰਪਰਕ ਦੇ ਵਿੱਚ ਆ। ਉਹ ਕਹਿੰਦੇ ਜਿਸ ਦਿਨ ਮੈਂ ਪਾਰਟੀ ਤੋਂ ਅਸਤੀਫਾ ਦਿੱਤਾ, ਸਾਡੇ ਘਰੇ ਦੋ ਦਿਨ ਤਾਂ ਬਿਲਕੁਲ ਰੋਣ ਪਿੱਟਣ ਹੀ ਰਿਹਾ ਵੀ ਇੰਨੀ ਲੰਮੀ ਸਮੀਂ ਸਾਂਝ ਸੀਗੀ ਪੈਂਤੀ ਚਾਲੀ ਸਾਲ ਦੀ ਤੇ ਹੁਣ ਛੱਡਣੀ ਪਈ ਪਾਰਟੀ। ਤੇ ਮੈਨੂੰ ਉਦੋਂ ਫੋਨ ਆਇਆ ਭਗਵੰਤ ਮਾਨ ਦੇ ਓ ਐਸ ਡੀ ਦਾ।
ਉਹ ਕਹਿੰਦੇ ਬਾਈ ਜੀ ਅਸੀਂ ਤੇਰੇ ਨਾਲ ਖੜੇ ਹਾਂ। ਪਹਿਲੀ ਵਾਰ ਉਦੋਂ ਮੇਰੀ ਉਹਨਾਂ ਨੇ ਭਗਵੰਤ ਮਾਨ ਨਾਲ ਗੱਲ ਕਰਾਈ ਤੇ ਅੱਜ ਮੈਂ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਪਾਰਟੀ 'ਚ ਸ਼ਾਮਲ ਹੋਣ ਲੱਗਿਆ। ਉਹ ਕਹਿੰਦੇ ਜਿਹੜੇ ਮੇਰੇ ਤੇ ਦੋਸ਼ ਲੱਗਦੇ ਆ ਵੀ ਭਾਈ ਇਹ ਤਾਂ ਪਹਿਲਾਂ ਤੋਂ ਹੀ ਅੰਦਰ ਖਾਤੇ ਦੋ ਮਹੀਨਿਆਂ ਤੋਂ ਨਾਲ ਮਿਲ ਕੇ ਚੱਲਦਾ ਸੀ, ਇਹ ਗੱਲਾਂ ਬਿਲਕੁਲ ਝੂਠੀਆਂ ਹੈਗੀਆਂ। ਫਿਰ ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੇ ਹਲਕੇ ਦੇ ਕਈ ਮਸਲੇ ਆ, ਇਹ ਮਸਲੇ ਹੱਲ ਕੀਤੇ ਜਾਣ। ਉਹਨਾਂ ਨੇ ਮਸਲੇ ਵੀ ਰੱਖੇ ਭਗਵੰਤ ਮਾਨ ਦੇ ਮੂਹਰੇ। ਮਤਲਬ ਕੁੱਲ ਮਿਲਾ ਕੇ ਇਹ ਹੈ ਜੀ, ਪੂਰੇ ਲਾਮ ਲਸ਼ਕਰ ਦੇ ਨਾਲ ਜਿੰਨੇ ਵੀ ਉਹਨਾਂ ਨੇ ਮਿੱਤਰ ਬੇਲੀ ਸੱਜਣ ਸਹੇਲੇ ਹੈਗੇ ਆ, ਉਹਨਾਂ ਦੇ ਸਮੇਤ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਆ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜੇ ਆਮ ਆਦਮੀ ਪਾਰਟੀ ਉਹਨਾਂ ਨੂੰ ਗਿੱਦੜਬਾਹੇ ਦੀ ਜ਼ਿਮਨੀ ਚੋਣ ਵਾਸਤੇ ਟਿਕਟ ਦਿੰਦੀ ਆ, ਤਾਂ ਕੀ ਜਿਹੜੇ ਗਿੱਦੜਬਾਹੇ ਦੇ ਵਿੱਚ ਪਹਿਲਾਂ ਟਿਕਟ ਦੀ ਆਸ ਲਾ ਕੇ ਬੈਠੇ ਆ ਸੱਜਣ ਆਮ ਆਦਮੀ ਪਾਰਟੀ ਦੇ, ਉਹ ਨਾਰਾਜ਼ ਹੋਣਗੇ ਕਿ ਨਹੀਂ? ਇਹ ਹੁਣ ਸਵਾਲ ਪੈਦਾ ਹੁੰਦਾ ਕਿ ਕੀ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਕੋਲੇ ਕੋਈ ਨਵਾਂ ਐਸਾ ਬੰਦਾ ਹੋਊਗਾ ਜਿਹੜਾ ਪੈਸੇ ਵਾਲਾ ਵੀ ਹੋਵੇ, ਰਸੂਖ ਵਾਲਾ ਵੀ ਹੋਵੇ, ਤੇ ਉਹ ਬੰਦਾ ਅਕਾਲੀ ਦਲ ਦੀ ਟਿਕਟ ਦੇ ਉੱਤੇ ਚੋਣ ਲੜੂਗਾ ਜਾਂ ਸੁਖਬੀਰ ਬਾਦਲ ਆਪ ਲੜਨਗੇ? ਪਰ ਇਹ ਗੱਲ ਬਿਲਕੁਲ ਚਲੋ ਸਾਫ਼ ਹੋ ਗਈ ਆ ਵੀ ਡਿੰਪੀ ਢਿੱਲੋਂ ਹੁਣ ਆਮ ਆਦਮੀ ਪਾਰਟੀ ਦੀ ਬੁੱਕਲ ਦੇ ਵਿੱਚ ਬੈਠ ਗਈ ਆ।
ਜੀ ਬਿਲਕੁਲ। ਟਹਿਣਾ ਸਾਹਿਬ, ਉੱਧਰ ਦੂਸਰੇ ਬੰਨੇ ਕਿਸਾਨਾਂ ਦੀ ਗੱਲ ਕਰਦੇ ਹਾਂ ਜੀ, ਜ਼ਮੀਨ ਐਕਵਾਇਰ ਮਾਮਲੇ ਦੇ ਵਿੱਚ ਕਿਸਾਨਾਂ ਤੇ ਪੁਲਿਸ ਦੇ ਵਿੱਚ ਬਹੁਤ ਝੜਪ ਹੋਈ ਹੈ ਜੀ।
ਹਾਂ ਬਿਲਕੁਲ ਜੀ, ਕਿਉਂਕਿ ਨਾ ਕੇਂਦਰ ਦੀ ਸਰਕਾਰ ਲਗਾਤਾਰ ਤੁਣਕੇ ਤੇ ਤੁਣਕਾ ਮਾਰਦੀ ਆ ਵੀ ਤੁਸੀਂ ਛੇਤੀ ਨਹੀਂ ਕਰਦੇ, ਤੁਸੀਂ ਛੇਤੀ ਨਹੀਂ ਕਰਦੇ, ਤੁਸੀਂ ਛੇਤੀ ਨਹੀਂ ਕਰਦੇ, ਜ਼ਮੀਨ ਨਹੀਂ ਐਕਵਾਇਰ ਕਰ ਰਹੇ। ਇਹ ਗੱਲ ਸੱਚੀ ਵੀ ਆ ਵੀ ਭਾਈ Punjab ਦੇ ਵਿੱਚ ਜ਼ਮੀਨਾਂ ਐਕਵਾਇਰ ਨਹੀਂ ਹੋ ਰਹੀਆਂ, ਪਰ ਕਿਸਾਨ ਜ਼ਮੀਨ ਕਿਉਂ ਨਹੀਂ ਦੇ ਰਹੇ, ਸਵਾਲ ਇਹ ਆ। ਕਿਸਾਨ ਇਹ ਗੱਲ ਕਹਿੰਦਾ ਵੀ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਡੇ ਕੋਲੇ ਜਾਂ ਮੇਰੇ ਕੋਲੇ ਇੱਕ ਏਕੜ ਜ਼ਮੀਨ ਆ, ਸਰਕਾਰ ਨੇ ਸੜਕ ਬਣਾਉਣ ਲਈ, ਪੁਲ ਬਣਾਉਣ ਲਈ, ਕਿਸੇ ਵੀ ਕੰਮ ਦੇ ਲਈ ਲੈ ਲਈ। ਉਹ ਤਾਂ ਜੀ ਇੱਕ ਵਾਰੀ ਜ਼ਮੀਨ ਦੇ ਪੈਸੇ ਮਿਲ ਗਏ, ਉਹ ਕਿਹੜਾ ਸਾਰੀ ਉਮਰ ਮਿਲਣੇ ਆ। ਜਦੋਂ ਇੱਕ ਵਾਰੀ ਮਿਲ ਗਏ, ਉਮਰ ਤੁਹਾਡੀ ਸਾਰੀ ਪਈ ਆ, ਤੁਸੀਂ ਫਿਰ ਉਹਦੇ ਲਈ ਰੁਜ਼ਗਾਰ ਦਾ ਪ੍ਰਬੰਧ ਕਿਵੇਂ ਕਰੋਗੇ ਆਪਣੇ ਲਈ? ਸੋ ਕਿਸਾਨ ਇਹ ਗੱਲ ਕਹਿੰਦੇ ਜੀ ਸਾਨੂੰ ਢੁਕਵਾਂ ਮੁਆਵਜ਼ਾ ਦਿੱਤਾ ਜਾਵੇ, ਜ਼ਮੀਨ ਭਾਵੇਂ ਲੈ ਲਓ। ਹੁਣ ਇੱਥੇ ਮਲੇਰਕੋਟਲਾ ਦੇ ਇੱਕ ਪਿੰਡ ਦੇ ਵਿੱਚ ਜੰਮੂ ਕਟੜਾ ਐਕਸਪ੍ਰੈਸ ਵੇ ਦੇ ਲਈ ਕਹਿੰਦੇ ਵੀ ਜ਼ਬਰਦਸਤੀ ਹੀ ਪੁਲਿਸ ਦੇ ਵੱਲੋਂ ਜ਼ਮੀਨ ਦੇ ਉੱਤੇ ਕਬਜ਼ਾ ਕਰ ਲਿਆ ਗਿਆ ਸੀ ਵੀ ਕਿਸਾਨ ਤਾਂ ਕਬਜ਼ਾ ਛੱਡਦੇ ਹੀ ਨਹੀਂਗੇ। ਹੁਣ ਫਿਰ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਨੇ ਫਿਰ ਮੋਰਚਾ ਖੋਲ੍ਹਿਆ। ਉਹਨਾਂ ਨੇ ਲੰਘੇ ਕੱਲ ਆਪਣੀ ਜ਼ਮੀਨ ਦੇ ਉੱਤੇ ਮੁੜ ਕੇ ਕਬਜ਼ਾ ਕਰ ਲਿਆ। ਇੱਥੇ ਪੁਲਿਸ ਨਾਲ ਝੜਪਾਂ ਵੀ ਹੋਈਆਂ, ਪੁਲਿਸ ਦੇ ਨਾਲ ਕਾਫੀ ਤਕਰਾਰਬਾਜ਼ੀ ਵੀ ਹੋਈ ਹੈ। ਉਹ ਕਹਿੰਦੇ ਵੀ ਅਸੀਂ ਜ਼ਮੀਨ ਐ ਧੱਕੇ ਨਾਲ ਨਹੀਂ ਦਿੰਦੇ ਵੀ ਤੁਸੀਂ ਕਹਿ ਲਓ ਵੀ ਭਾਈ ਜ਼ਮੀਨ ਤੇ ਕਬਜ਼ਾ ਕਰ ਲਿਆ, ਜ਼ਮੀਨ ਹੁਣ ਸਾਡੀ ਹੋ ਗਈ, ਇਸ ਜ਼ਮੀਨ ਦੇ ਉੱਤੇ ਅਸੀਂ ਸੜਕ ਬਣਾ ਲਈਏ। ਉਹ ਕਹਿੰਦੇ ਜਿੰਨੀ ਦੇਰ ਤੱਕ ਸਾਡੇ ਸਵਾਲਾਂ ਦਾ ਉੱਤਰ ਨਹੀਂ ਮਿਲਦਾ, ਸਾਨੂੰ ਢੁਕਵਾਂ ਮੁਆਵਜ਼ਾ ਨਹੀਂ ਮਿਲਦਾ, ਭਾਵੇਂ ਸਾਨੂੰ ਜਾਨ ਦੇਣੀ ਪੈ ਜੇ, ਅਸੀਂ ਆਪਣੀ ਜ਼ਮੀਨ ਇਵੇਂ ਨਹੀਂ ਦੇਵਾਂਗੇ। ਸੋ ਕਿਸਾਨਾਂ ਨੇ ਲੰਘੇ ਕੱਲ ਲੜਾਈ ਲੜ ਕੇ, ਕੱਲ ਉੱਥੇ ਬੜੀ ਡਾਂਗੋ ਡਾਂਗੀ ਵੀ ਹੋਏ ਕਿਸਾਨ ਪੁਲਿਸ ਦੇ ਨਾਲ, ਉਹ ਕਿਸਾਨਾਂ ਨੇ ਜ਼ਮੀਨ ਦੇ ਉੱਤੇ ਆਪਣੀ ਤੇ ਫੇਰ ਕਬਜ਼ਾ ਕਰ ਲਿਆ। ਤੇ ਉਧਰੋਂ ਕੇਂਦਰ ਦੀ ਸਰਕਾਰ ਲਗਾਤਾਰ ਤਾਨੇ ਮਿਹਣੇ ਦੇ ਰਹੀ ਹੈ ਵੀ ਭਾਈ ਇਕੱਲਾ Punjab ਸੂਬਾ ਐਸਾ ਜਿਹੜੇ ਦੇ ਵਿੱਚ ਕਦੇ ਵੀ ਕੋਈ ਕੰਮ ਵੇਲੇ ਸਿਰ ਨਹੀਂ ਹੁੰਦਾਗਾ, Punjab ਸੂਬੇ ਦੇ ਵਿੱਚ ਜਿਹੜੀ ਸਰਕਾਰ ਆ ਇਹ ਜ਼ਮੀਨਾਂ ਛੇਤੀ ਨਹੀਂ ਅਕਵਾਇਰ ਕਰਕੇ ਦਿੰਦੀ, Punjab ਦੇ ਵਿੱਚ ਹੀ ਸਾਰੀਆਂ ਦਿੱਕਤਾਂ ਕਿਉਂ ਆ ਰਹੀਆਂ ਜੀ?
ਜੀ ਟਹਿਣਾ ਸਾਹਿਬ, ਜੇ ਕਿਸਾਨਾਂ ਦੀ ਗੱਲ ਚੱਲੀ ਹੈ ਤਾਂ ਉਧਰ ਕੰਗਣਾ ਦੀ ਗੱਲ ਵੀ ਕਰ ਲਈਏ ਜੀ। ਕਹਿੰਦੇ ਕਿਸਾਨਾਂ ਬਾਰੇ ਦਿੱਤੇ ਬਿਆਨ ਦੇ ਉੱਪਰ ਹੁਣ ਕੰਗਣਾ ਨੇ ਸਫਾਈ ਦਿੱਤੀ ਹੈ ਜੀ, ਕੀ ਕਹਿਣਾ ਇਹਦਾ?
ਦੇਖੋ ਜੀ, ਮੈਂ ਨਾ ਉਹਦਾ ਬਿਆਨ ਪੜ੍ਹ ਕੇ ਤੇ ਹੈਰਾਨ ਬਹੁਤ ਹੋਇਆ ਵੀ ਉਹ ਕਹਿ ਕੀ ਰਹੀ ਹੈ ਤੇ ਕਹਿਣਾ ਕੀ ਚਾਹੁੰਦੀ ਹੈ। ਉਹ ਤਾਂ ਹਾਲੇ ਵੀ ਇਹ ਗੱਲ ਕਹਿੰਦੀ ਕਿ ਮੈਂ ਵੀ ਕਿਸਾਨ ਪਰਿਵਾਰ ਦੇ ਵਿੱਚੋਂ ਆ। ਉਹ ਤਾਂ ਇਹ ਗੱਲ ਕਹਿੰਦੀ ਜੀ ਕਿ ਮੇਰੀ ਗਲਤੀ ਕੋਈ ਨਹੀਂ ਇੱਕ, ਇੱਕ ਤਰੀਕੇ ਦੇ ਨਾਲ। ਅਸਲ ਦੇ ਵਿੱਚ ਉਹਦੀ ਇਹ ਗੱਲਾਂ ਤੋਂ ਇਹ ਲੱਗਾ ਜੀ ਕਿ ਉਹ ਫਰਸਟ੍ਰੇਟਡ ਔਰਤ ਆ, ਉਹਦੇ ਮਨ ਦੇ ਵਿੱਚ ਜੋ ਹੈ ਉਹ ਬੋਲੀ ਜਾਂਦੀ ਆ, ਪਰ ਉਹਦੇ ਮਨ ਦੇ ਵਿੱਚ ਹਰਖ ਇਸ ਗੱਲ ਦਾ ਵੀ ਆ ਕਿ ਕੋਈ ਮੇਰੇ ਨਾਲ ਕਿਉਂ ਨਹੀਂ ਖੜਦਾ। ਉਹਦੇ ਕਹਿਣ ਦਾ ਸਾਰ ਅੰਸ਼ ਇਹ ਆ। ਹੁਣ ਉਹਦੇ ਨਾਲ ਖੜੇ ਕੌਣ? ਕਲੇਸ਼ੀ ਬੰਦੇ ਨਾਲ ਕੌਣ ਖੜਦਾ ਹੁੰਦਾ? ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ ਉਹਨੇ ਕਿਹਾ ਕੀ ਕੀ ਆ, ਕਿਉਂਕਿ ਜੇ ਉਹਦੀ ਪੂਰੀ ਲੰਮੀ ਚੌੜੀ ਗੱਲਬਾਤ ਕਰਨ ਲੱਗੇ ਫਿਰ ਤਾਂ ਬਹੁਤ ਸਮਾਂ ਲੱਗ ਜਾਣਾ। ਪਰ ਜੋ ਉਹਨੇ ਕੱਲ੍ਹ ਕਿਹਾ ਉਹਦਾ ਮੈਂ ਕੁਝ ਕੁ ਅੰਸ਼ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਵੀ ਉਹ ਕਹਿੰਦੀ ਕੀ ਆ, ਉਹ ਚਾਹੁੰਦੀ ਕੀ ਆ, ਉਹ ਕੀ ਕਹਿੰਦੀ ਜੀ ਕਿ ਮੈਂ ਇਹ ਸਾਰਾ ਕੁਝ ਕਿਉਂ ਕਰ ਰਹੀ ਹਾਂ। ਉਹ ਕਹਿੰਦੀ ਜੀ ਮੈਂ ਖੁਦ ਕਿਸਾਨ ਹਾਂ, ਮੇਰਾ ਪਰਿਵਾਰ ਕਿਸਾਨ ਹੈ, ਪਰ ਮੈਨੂੰ ਲੱਗਦਾ ਹੈ ਕਿ ਮੇਰੇ ਤੇ ਅਟੈਕ ਹੋਇਆ ਤਾਂ ਉਹਨੂੰ ਸੈਲੀਬ੍ਰੇਟ ਕੀਤਾ ਗਿਆ। ਉਹ ਕਹਿੰਦੀ ਜੀ ਜਿਵੇਂ ਮੈਂ ਔਰਤ ਹੀ ਨਹੀਂ ਆ, ਮੈਂ ਮਹਿਲਾ ਸਸ਼ਕਤੀਕਰਨ ਦੀ ਗੱਲ ਕਰਦੀ ਹਾਂ, ਲੜਦੀ ਹਾਂ, ਮੈਂ ਸਭ ਨੂੰ ਮੋਟੀਵੇਟ ਕਰਦੀ ਹਾਂ, ਪਰ ਜਦੋਂ ਵੀ ਕੋਈ ਮੇਰੀਆਂ ਫਿਲਮਾਂ ਬਣਦੀਆਂ ਉਹਨਾਂ ਨੂੰ ਇਗਨੋਰ ਕੀਤਾ ਜਾਂਦਾ। ਉਹ ਕਹਿੰਦੀ ਜਦੋਂ ਮੈਂ ਡਿੱਗਦੀ ਹਾਂ ਜਾਂ ਡਿੱਗ ਪਵਾਂ ਤਾਂ ਫੇਰ ਸੈਲੀਬ੍ਰੇਟ ਕਰਦੇ ਆ, ਮੇਰੇ ਖਿਲਾਫ ਮੁਹਿੰਮ ਚਲਾਈ ਜਾਂਦੀ ਆ। ਜੇ ਮੰਨ ਲਓ ਮੇਰੇ ਤੇ ਕੋਈ ਅਟੈਕ ਕਰਦਾ ਤੇ ਫੇਰ ਮੇਰੇ ਖਿਲਾਫ ਸੈਲੀਬ੍ਰੇਟ ਕੀਤਾ ਜਾਂਦਾ, ਜਿਵੇਂ ਕਿ ਮੈਂ ਔਰਤ ਹੀ ਨਹੀਂ ਆ, ਕੀ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਨਹੀਂ ਆਉਂਦੀ? ਉਹਨੇ ਆਹ ਗੱਲਾਂ ਕਹੀਆਂ। ਹੁਣ ਉਹਨੂੰ ਅੱਗੋਂ ਮੋੜਵਾਂ ਸਵਾਲ ਇਹ ਕਰਨ ਵਾਲਾ ਬਣਦਾ ਵੀ ਇਹੋ ਜਿਹਾ ਤੇਰਾ ਕਿਹੜਾ ਕਿਸਾਨ ਪਰਿਵਾਰ ਆ? ਮੰਨ ਲਓ ਤੂੰ ਕਿਸਾਨ ਪਰਿਵਾਰ ਦੇ ਵਿੱਚੋਂ ਆ ਤੇ ਫਿਰ ਤੂੰ ਕਿਸਾਨ ਅੰਦੋਲਨ ਦੇ ਖਿਲਾਫ ਕਿਵੇਂ ਬੋਲੀ ਜਾਂਦੀ ਆ? ਮੰਨ ਲਓ ਤੂੰ ਕਿਸਾਨ ਪਰਿਵਾਰ ਦੇ ਵਿੱਚੋਂ ਆ ਤੇ ਤੂੰ ਤਾਂ ਇਹ ਗੱਲ ਕਹਿੰਦੀ ਵੀ ਕਿਸਾਨ ਰੇਪ ਤੇ ਮਰਡਰ ਕਰਦੇ ਰਹੇ ਆ ਕਿਸਾਨ ਅੰਦੋਲਨ ਦੇ ਵਿੱਚ, ਤੇ ਕੀ ਤੇਰੇ ਪਰਿਵਾਰ ਦੀ ਪਛਾਣ ਇਹੀ ਆ? ਨਾਲੇ ਇਹ ਵੀ ਦੱਸ ਦੇਣਾ ਚਾਹੀਦਾ ਵੀ ਤੁਹਾਡਾ ਪਰਿਵਾਰ ਕਿਹੜੀ ਪਹਾੜੀ ਦੇ ਉੱਤੇ ਕਾਹਦੀ ਖੇਤੀ ਕਰਦਾ। ਅਗਲੀ ਗੱਲ ਇਹ ਆ, ਉਹ ਕਹਿੰਦੀ ਜੀ ਮੇਰੇ ਨਾਲ ਨਹੀਂ ਖੜਦੇ। ਤੇਰੇ ਨਾਲ ਮੰਡੀ ਖੇਤਰ ਦੇ ਲੋਕ ਖੜੇ ਤਾਂ ਹੈ। Bharat ਦੀ ਸਭ ਤੋਂ ਵੱਡੀ ਪਾਰਟੀ ਦੀ ਮੈਂਬਰ ਪਾਰਲੀਮੈਂਟ ਆ ਤੂੰ ਇਸ ਵੇਲੇ, ਲੋਕ ਤੇਰੇ ਨਾਲ ਖੜੇ ਤਾਂ ਚੁਣੀ ਗਈ ਨਾ, ਤੂੰ ਉਹਨਾਂ ਲੋਕਾਂ ਦੇ ਲਈ ਕੰਮ ਕਰ, ਹੋਰ ਤੂੰ ਕਿਸੇ ਲੋਕ ਤੋਂ ਕੀ ਕਰਾਉਣਾ? ਗੱਲ ਇਹ ਹੈ ਜੀ ਕਿ ਉਹਨੂੰ ਹਾਲੇ ਵੀ ਆਪਣੀਆਂ ਗਲਤੀਆਂ ਦਾ ਪਤਾ ਨਹੀਂ। ਵੈਸੇ ਉਹਨੇ ਕੱਲ੍ਹ ਇਹ ਵੀ ਗੱਲ ਕਹੀ ਆ, ਉਹ ਕਹਿੰਦੀ ਨਾ ਮੈਂ ਗੋਲੀਆਂ ਤੋਂ ਡਰਦੀ ਆ, ਮੌਤ ਦਾ ਮੈਨੂੰ ਡਰ ਕੋਈ ਨੀ ਗਾ, ਕਿਉਂਕਿ ਕਈ ਲੋਕ ਇਹ ਗੱਲ ਕਹਿੰਦੇ ਜੀ ਇਹਦਾ ਸਿਰ ਵੱਢ ਦੇਣਾ, ਇਹਦਾ ਐਂ ਕਰ ਦੇਣਾ। ਪਿਛਲੇ ਦਿਨੀ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਮੇਰਾ ਖਿਆਲ ਉਹਦਾ ਨਾਂ ਵਿੱਕੀ ਥੋਮਸ ਆ ਉਹਦਾ ਹੀ, ਤੇ ਉਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਡਰਦੀ ਨਹੀਂ। ਉਹਨੇ ਟਵਿੱਟਰ ਦੇ ਉੱਤੇ ਉਸ ਵੀਡੀਓ ਦਾ ਲਿੰਕ ਤੇ ਨਾਲ ਉਹਦੇ ਟੈ- ਅਹ ਜਿਹੜਾ ਉਹ ਅਟੈਚ ਕੀਤਾ ਹੈਗਾ ਜੀ, ਟੈਗ ਕੀਤਾ ਹੈਗਾ Punjab ਪੁਲਿਸ ਨੂੰ, ਹਿਮਾਚਲ ਪੁ- ਪੁਲਿਸ ਨੂੰ ਤੇ ਮਹਾਰਾਸ਼ਟਰ ਪੁਲਿਸ ਨੂੰ। ਤੇ ਉਹ ਜਿਹੜੀ ਮੈਂ ਅੱਗੇ ਇਹ ਵੀ ਗੱਲ ਕਹਿਣਾ ਵੀ ਕਿਸੇ ਨੂੰ ਵੀ ਕਿਸੇ ਨੂੰ ਧਮਕੀ ਦੇਣ ਦੀ ਲੋੜ ਨਹੀਂ, ਕਿਸੇ ਨੂੰ ਵੀ ਕਿਸੇ ਦੇ ਬਾਰੇ ਗੰਦੇ ਸ਼ਬਦਾਂ ਦੀ ਵਰਤੋਂ ਕਰਨ ਦੀ ਲੋੜ ਨਹੀਂ। ਧਮਕੀ ਦੇ ਕੇ ਅਸੀਂ ਆਪਦਾ ਅਕਸ ਆਪ ਖਰਾਬ ਕਰਦੇ ਹਾਂ। ਕਿਸੇ ਨੂੰ ਵੀ ਮਾੜੀ ਨਹੀਂ ਗੱਲ ਕਹਿਣੀ ਚਾਹੀਦੀ, ਪਰ ਸਿਧਾਂਤਕ ਤੌਰ ਦੇ ਉੱਤੇ ਕੰਗਣਾ ਗਲਤ ਹੈ ਜੀ।
ਜੀ, ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ। ਸੁੰਦਰ ਸ਼ਾਮ ਅਰੋੜਾ ਕਹਿੰਦੇ ਦੁਬਾਰਾ ਤੋਂ ਕਾਂਗਰਸ 'ਚ ਵਾਪਸ ਆ ਗਏ ਨੇ।
ਬਿਲਕੁਲ ਜੀ ਬਿਲਕੁਲ। ਦੇਖੋ, ਲੰਘੇ ਕੱਲ੍ਹ ਜੇ ਡਿੰਪੀ ਢਿੱਲੋਂ ਆਪ ਚ ਗਏ ਆ ਤੇ ਸੁੰਦਰ ਸ਼ਾਮ ਅਰੋੜਾ ਵਾਪਸ ਕਾਂਗਰਸ ਦੇ ਵਿੱਚ ਆ ਗਏ ਆ। ਸੁੰਦਰ ਸ਼ਾਮ ਅਰੋੜਾ ਉਹਨਾਂ ਨੇਤਾਵਾਂ ਦੇ ਵਿੱਚੋਂ ਆ ਜਿਹੜੇ ਕਿ ਸਾਬਕਾ ਮੰਤਰੀ ਆ ਤੇ Punjab ਦੇ ਚਾਰ ਸਾਬਕਾ ਮੰਤਰੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਚਾਰ ਸਾਬਕਾ ਮੰਤਰੀ ਸੀ, ਉਹ ਇਸ ਵੇਲੇ ਵਿਜੀਲੈਂਸ ਦੇ ਨਿਸ਼ਾਨੇ ਦੇ ਉੱਤੇ ਆ। ਇਹ ਅੰਦਰ ਵੀ ਰਹਿ ਕੇ ਆਏ ਸੁੰਦਰ ਸ਼ਾਮ ਅਰੋੜਾ। ਇਹ Bharat ਭੂਸ਼ਣ ਆਸ਼ੂ, ਓਪੀ ਸੋਨੀ ਤੇ ਸਾਧੂ ਸਿੰਘ ਧਰਮਸੋਤ, ਚਾਰ ਜਾਣੇ ਆ ਜਿਹੜੇ ਸਾਬਕਾ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ, ਇਹਨਾਂ ਦੇ ਉੱਤੇ ਵਿਜੀਲੈਂਸ ਦਾ ਇਸ ਵੇਲੇ ਸ਼ਿਕੰਜਾ ਕੱਸਿਆ ਹੋਇਆ। ਇਹ ਸੁੰਦਰ ਸ਼ਾਮ ਅਰੋੜਾ ਤੇ ਕਈ ਹੋਰ ਜਿਹੜੇ ਕਾਂਗਰਸੀ ਆਗੂ ਆ, ਇਹ ਕੁਝ ਕੁ ਸਮਾਂ ਪਹਿਲਾਂ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਪਰ ਹੁਣ ਇਹਨਾਂ ਨੂੰ ਆਪਣੇ ਘਰ ਦੀ ਫੇਰ ਯਾਦ ਆਈ ਹੈ। ਲੰਘੇ ਕੱਲ Punjab ਕਾਂਗਰਸ ਦੇ ਇੰਚਾਰਜ ਆ ਜਿਹੜੇ ਦਵਿੰਦਰ ਯਾਦਵ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਵਾਪਸ ਆਪਦੇ ਪਰਿਵਾਰ ਦੇ ਵਿੱਚ ਆਪਣੀ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਜੀ।
ਜੀ ਟਹਿਣਾ ਸਾਹਿਬ, ਗੱਲ ਕਰਦੇ ਹਾਂ ਜੀ amritsar ਏਅਰਪੋਰਟ ਦੀ। ਸਮੇਂ-ਸਮੇਂ ਤੇ amritsar ਏਅਰਪੋਰਟ ਨੂੰ ਲੈ ਕੇ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਜਿਹੜੀ ਹੁਣ ਖਬਰ ਆਈ ਹੈ ਉਹਨੇ ਹੈਰਾਨ ਕਰਤਾ ਸਾਰਿਆਂ ਨੂੰ। ਕਹਿੰਦੇ ਚੂਹਿਆਂ ਦਾ ਕਬਜ਼ਾ ਹੋਇਆ ਹੋਇਆ amritsar ਏਅਰਪੋਰਟ ਤੇ, ਔਰ ਵੀਡੀਓ ਇੱਕ ਜਿਹੜੀ ਵਾਇਰਲ ਬਹੁਤ ਜ਼ਿਆਦਾ ਹੋ ਰਹੀ ਹੈ ਜੀ।
ਹਾਂ ਬਿਲਕੁਲ ਜੀ, ਵੀਡੀਓ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਹ ਪਤਾ ਲੱਗਾ ਕਿ ਸਾਡੇ ਹਾਲਾਤ ਕੀ ਹੈ, ਸਾਡੇ ਹਾਲ ਕੀ ਬਣੇ ਹੋਏ ਆ। ਕਿਉਂਕਿ ਦੇਖੋ, ਇਹ ਵੀਡੀਓ ਮੈਂ ਵੀ ਦੇਖੀ ਆ, ਮੇਰਾ ਖਿਆਲ ਵੀ ਬਾਕੀ ਵੀ ਬਹੁਤ ਸਾਰੇ ਭੈਣਾਂ ਵੀਰਾਂ ਨੇ ਹੁਣ ਤੱਕ ਦੇਖ ਲਈ ਹੋਣੀ ਆ। ਇਸ ਵੀਡੀਓ ਦੇ ਵਿੱਚ ਨਜ਼ਰ ਇਹ ਆਉਂਦਾ ਕਿ ਇੱਕ ਬੰਦਾ ਜਿਹਨੇ ਕਿ ਇੱਥੋਂ amritsar ਤੋਂ ਜਹਾਜ਼ ਫੜਨਾ ਤੇ ਬੰਗਲੌਰ ਜਾਣਾ, ਉਹ ਇੱਥੇ ਉਹਦੇ ਕੋਲ ਬੋਰਡਿੰਗ ਪਾਸ ਵੀ ਆ, ਉਹਨੇ ਟਿਕਟ ਹੈਗੀ ਆ, ਸਾਰਾ ਲੱਲਾ ਭੱਬਾ ਉਹਦੇ ਕੋਲੇ ਆ। ਤੇ ਉਹ ਫਿਰ ਜਦੋਂ ਆਪਾਂ ਏਅਰਪੋਰਟ ਦੇ ਅੰਦਰ ਜਾਂਦੇ ਹਾਂ, ਕਈ ਵਾਰੀ ਲੌਂਜ ਦੇ ਵਿੱਚ ਬੈਠ ਕੇ ਤੇ ਕੁਛ ਖਾਣ ਪੀਣ ਲੱਗ ਜਾਂਦੇ ਹਾਂ। amritsar ਦੇ ਏਅਰਪੋਰਟ ਦੇ ਲੌਂਜ ਦੇ ਵਿੱਚ ਬੈਠ ਕੇ ਖਾ ਪੀ ਰਿਹਾ ਤੇ ਮੂਹਰੇ ਚੂਹੇ ਡਾਂਸ ਕਰ ਰਹੇ ਆ। ਚੂਹਾ ਭੱਜ ਕੇ ਕਦੇ ਕਿੱਧਰ ਗਿਆ, ਕਦੇ ਕਿੱਧਰ ਗਿਆ। ਹੁਣ ਉਹਨੇ ਫਿਰ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ, ਏਅਰਪੋਰਟ ਅਥਾਰਟੀ ਨੂੰ ਸਾਂਝੀ ਕੀਤੀ ਆ, Bharat ਦੇ ਸ਼ਹਿਰੀ ਹਵਾਬਾਜ਼ੀ ਮੰਤਰੀ ਤੱਕ ਪਹੁੰਚਣੀ ਕੀਤੀ ਆ ਵੀ ਆਹ ਦੇਖ ਲਓ, ਕਦੇ ਇੱਥੇ ਕਬੂਤਰ ਹੁੰਦੇ ਆ, ਕਦੇ ਇੱਥੇ ਚੂਹੇ ਹੁੰਦੇ ਆ, ਲੱਗਦਾ ਹੀ ਨਹੀਂ ਵੀ ਇਹ ਕਿਸੇ ਪਾਸੋਂ ਏਅਰਪੋਰਟ ਹੈਗਾ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ ਜੀ, ਗੱਲ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਹੋਰਾਂ ਦੀ। ਕਹਿੰਦੇ ਹਿਮਾਚਲ ਦੇ ਵਿੱਚ Punjabi ਭਾਸ਼ਾ ਨੂੰ ਦੂਜੀ ਭਾਸ਼ਾ ਦਾ ਦਰਜਾ ਦੇਣ ਦੀ ਮੰਗ ਕੀਤੀ ਹੈ ਜੀ ਉਹਨਾਂ ਨੇ।
ਹਾਂ ਬਿਲਕੁਲ ਜੀ, ਇੱਕ ਸਾਬਕਾ ਮੁੱਖ ਮੰਤਰੀ ਨੇ ਵਰਤਮਾਨ ਮੁੱਖ ਮੰਤਰੀ ਤੋਂ ਮੰਗ ਕੀਤੀ ਆ। ਚਲੋ ਮੰਗ ਪੂਰੀ ਹੁੰਦੀ ਹੈ ਨਹੀਂ ਹੁੰਦੀ ਹੈ, ਇਹ ਬਾਅਦ ਦੀ ਗੱਲ ਆ, ਪਰ ਗੱਲ ਪਹਿਲੀ ਤਾਂ ਇਹ ਆ ਵੀ ਸਾਡੀ ਤਾਂ ਚਲੋ ਮਾਂ ਬੋਲੀ ਪਹਿਲੇ ਨੰਬਰ ਦੇ ਉੱਤੇ Punjab ਦੇ ਵਿੱਚ Punjabi ਆ ਨਾ, ਤੇ ਅਸੀਂ ਪਹਿਲਾਂ ਤਾਂ ਸਾਰੇ ਜਣੇ ਮਾਂ ਬੋਲੀ ਨਾਲ ਜੁੜ ਗਏ, ਜਿਹੜੇ ਕਿ ਅਸੀਂ ਵੀ ਨਹੀਂ ਜੁੜਦੇਗੇ। ਸੋ ਕਿਉਂਕਿ ਸਾਡੇ ਵਿੱਚ ਵੀ ਤਾਂ ਬਹੁਤ ਸਾਰੇ ਰਲੇਵੇਂ ਆ ਗਏ, ਰਲਗੱਡ ਹੋ ਗਈਆਂ ਬਹੁਤ ਸਾਰੀਆਂ ਗੱਲਾਂ। ਸੋ ਸਾਨੂੰ ਇਸ ਮਸਲੇ ਦੇ ਉੱਤੇ ਪਹਿਰਾ ਕਰ ਦੇਣਾ ਚਾਹੀਦਾ ਵੀ ਭਾਈ ਸਾਡੀ ਮਾਂ ਬੋਲੀ Punjabi ਆ, ਅਸੀਂ ਮਾਂ ਬੋਲੀ ਨਾਲ ਆਖਰੀ ਸਾਹ ਤੱਕ ਜੁੜੇ ਰਹਿਣਾ। ਦੂਜੀ ਗੱਲ ਇਹ ਹੈ ਕਿ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਨੂੰ ਮਿਲ ਕੇ ਆਏ ਆ Punjab ਦੇ ਸਾਬਕਾ ਮੁੱਖ ਮੰਤਰੀ ਤੇ ਜਿਹੜੇ ਅੱਜ ਕੱਲ੍ਹ jalandhar ਤੋਂ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਉੱਥੇ ਮੁਲਾਕਾਤ ਕਰਕੇ ਤੇ ਇਹ ਗੱਲ ਕਹੀ ਹੈ, ਟਵਿੱਟਰ ਦੇ ਉੱਤੇ ਉਹਨਾਂ ਨੇ ਗੱਲ ਲਿਖੀ ਆ ਕਿ ਮੈਂ ਕਿਉਂ ਮਿਲ ਕੇ ਆਇਆ। ਉਹ ਕਹਿੰਦੇ ਜੀ ਦੇਖੋ, Punjab ਦੇ ਵਿੱਚ ਤਾਂ ਚਲੋ ਸਾਡੀ ਮਾਂ ਬੋਲੀ Punjabi ਜ਼ਿੰਦਾਬਾਦ ਹੈ ਹੀ, ਮੈਂ ਹਿਮਾਚਲ ਦੇ ਮੁੱਖ ਮੰਤਰੀ ਨੂੰ ਸੁੱਖੂ ਸਾਹਿਬ ਨੂੰ ਇਹ ਕਹਿ ਕੇ ਆਇਆ ਕਿ ਇੱਥੇ ਹਿਮਾਚਲ ਦੇ ਵਿੱਚ ਦੂਜਾ ਦਰਜਾ ਜਿਹੜਾ Punjabi ਨੂੰ ਦਿੱਤਾ ਜਾਵੇ, ਦੂਜੇ ਨੰਬਰ ਦੇ ਉੱਤੇ Punjabi ਨੂੰ ਮਾਨਤਾ ਦਿੱਤੀ ਜਾਵੇ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਜਿਹੜੇ ਉੱਥੋਂ ਦੇ ਮੁੱਖ ਮੰਤਰੀ ਹੈ ਸੁੱਖੂ, ਉਹਨਾਂ ਨੇ ਮੇਰੀ ਗੱਲ ਦੇ ਉੱਤੇ ਗੌਰ ਕਰਨ ਦਾ ਵਾਅਦਾ ਕੀਤਾ। ਉਹ ਕਹਿੰਦੇ ਜੀ ਅਸੀਂ ਇਸ ਗੱਲ ਦੇ ਉੱਤੇ ਵਿਚਾਰ ਕਰਾਂਗੇ। ਸੋ ਉਹਨਾਂ ਨੇ ਕਿਹਾ ਜੀ ਕਿ ਮੈਂ ਮਾਂ ਬੋਲੀ Punjabi ਦੇ ਪੱਖ ਦੀ ਗੱਲ ਕਰਕੇ ਆਇਆ ਉਹਨਾਂ ਦੇ ਕੋਲੇ, ਕਿਉਂਕਿ ਪਿਛਲੇ ਦੋ ਦਿਨਾਂ ਤੋਂ ਗੱਲਾਂ ਚੱਲਦੀਆਂ ਸੀ ਵੀ ਭਾਈ ਇਹ ਕਿਉਂ ਨਹੀਂ ਇਹ ਇੱਦਾਂ ਕਰਦੇ, ਇਹ ਕੀ ਗੱਲ ਕਰਕੇ ਆਏ ਹੋਏ, ਇਹ ਕਿਹੜੇ ਕਾਰਨ ਕਰਕੇ ਮਿਲ ਕੇ ਆਏ ਹੋਏ। ਸੋ ਇੱਦਾਂ ਦੀਆਂ ਗੱਲਾਂ ਸੀ, ਪਰ ਹੁਣ ਉਹਨਾਂ ਨੇ ਗੱਲ ਕਲੀਅਰ ਕਰਤੀ ਹੈ ਜੀ।
ਜੀ ਟਹਿਣਾ ਸਾਹਿਬ, ਨਿਰਮਲ ਭੰਗੂ ਦੀ ਪਿਛਲੇ ਦਿਨੀਂ ਮੌਤ ਹੋ ਗਈ ਸੀ ਤੇ ਹੁਣ ਕਹਿੰਦੇ ਉਹਨਾਂ ਦੀ ਜਿਹੜੀ ਧੀ ਹੈ ਉਹਦੇ ਵੱਲੋਂ ਨਿਵੇਸ਼ਕਾਂ ਦੇ ਪੈਸੇ ਮੋੜਨ ਦਾ ਵਾਅਦਾ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਉਹਨਾਂ ਦੀ ਧੀ ਦੇ ਵੱਲੋਂ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਬਰਿੰਦਰ ਕੌਰ ਆ, ਉਹਨੇ ਹੁਣ ਨਿਵੇਸ਼ਕਾਂ ਦੇ ਪੈਸੇ ਵਾਪਸ ਕਰਨ ਦੇ ਲਈ ਗੱਲ ਕਹੀ ਆ। ਉਹਨੇ ਕਿਹਾ ਜੀ ਕਿ ਮੈਂ ਨਿਵੇਸ਼ਕਾਂ ਦੇ ਪੈਸੇ ਆ ਜਿਹੜੇ ਉਹ ਵਾਪਸ ਕਰੂੰਗਾ। ਤੇ ਅਗਲੀ ਗੱਲ ਇਹ ਆ ਵੀ ਉਹਨੇ ਕਿਹਾ ਕਿ ਮੇਰੇ ਪਿਤਾ ਜੀ ਆ ਜਿਹੜੇ ਨਿਰਮਲ ਸਿੰਘ ਭੰਗੂ ਦੁਨੀਆ ਦੇ ਉੱਤੇ ਨਹੀਂ ਰਹੇ, ਉਹਨਾਂ ਦੀ ਵੀ ਆਖਰੀ ਇੱਛਾ ਇਹੀ ਸੀ ਕਿ ਆਪਣੇ ਇਨਵੈਸਟਰਾਂ, ਆਪਣੇ ਨਿਵੇਸ਼ਕਾਂ ਦਾ ਕੱਲਾ ਕੱਲਾ ਪੈਸਾ ਵਾਪਸ ਕੀਤਾ ਜਾਵੇ। ਉਹਨਾਂ ਨੇ ਸਾਰੀ ਜ਼ਿੰਦਗੀ ਇਸ ਗੱਲ ਲਈ ਸੰਘਰਸ਼ ਕੀਤਾ ਤੇ ਮੈਂ ਵੀ ਵਾਅਦਾ ਕਰਦੀ ਆ ਜਿਹੜੇ ਨਿਵੇਸ਼ਕ ਆ, ਜਿਹੜੇ ਇਨਵੈਸਟਰ ਆ, ਉਹਨਾਂ ਦੇ ਨਾਲ ਕਿ ਭਾਈ ਮੈਂ ਕੱਲਾ ਕੱਲਾ ਪੈਸਾ ਵਾਪਸ ਕਰਵਾਉਂਗੀ ਜਾਂ ਵਾਅਦਾ ਕਰਦੀ ਹਾਂ ਵੀ ਵਾਪਸ ਕਰਾਂਗੇ ਅਸੀਂ। ਉਹ ਕਹਿੰਦੀ ਪਰ ਗੱਲ ਇਹ ਜੀ ਕਿ ਦੇਖੋ ਦੋ ਕਮੇਟੀਆਂ ਬਣੀਆਂ, ਇੱਕ ਲੋਢਾ ਕਮੇਟੀ ਹੈ, ਇੱਕ ਹੋਰ ਕਮੇਟੀ ਹੈ, ਮੈਂ ਉਹਨਾਂ ਕਮੇਟੀਆਂ ਨੂੰ ਪੂਰਾ ਸਹਿਯੋਗ ਦੇਵਾਂਗੀ। ਉਹ ਕੁੜੀ ਨੇ ਅਸਲ ਦੇ ਵਿੱਚ ਜਿਵੇਂ ਇੱਕ ਜਜ਼ਬਾਤੀ ਰੌਂ ਦੇ ਵਿੱਚ ਆਪਾਂ ਗੱਲ ਕਹਿੰਦੇ ਹੁੰਦੇ ਆ, ਇਹੀ ਕਹੀ ਹੈ ਕਿ ਭਾਈ ਮੇਰੇ ਪਿਤਾ ਦੀ ਆਤਮਾ ਦੀ ਸ਼ਾਂਤੀ ਲਈ ਤੁਸੀਂ ਅਰਦਾਸ ਕਰੋ। ਮੇਰੇ ਪਿਤਾ ਦੀ ਸੋਚ ਇੱਦਾਂ ਨਹੀਂ ਸੀ ਜਿਵੇਂ ਕਿ ਬਣਾ ਦਿੱਤਾ ਗਿਆ। ਉਹਨਾਂ ਨੇ ਕਹਿਣ ਦਾ ਭਾਵ ਇਹ ਆ, ਪੈਸੇ ਵਾਪਸ ਕਰਨ ਨੂੰ ਤਿਆਰ ਆ, ਜੇ ਮੇਰੇ ਪਿਤਾ ਜੀ ਜਿਉਂਦੇ ਰਹਿੰਦੇ ਤਾਂ ਸਭ ਕੁਝ ਸਾਡੇ ਹੱਥ ਦੇ ਵਿੱਚ ਹੁੰਦਾ ਤਾਂ ਅਸੀਂ ਕਰ ਦਿੰਦੇ। ਹੁਣ ਜਦੋਂ ਇਹ ਮਾਮਲਾ ਸਰਕਾਰ ਦੇ ਅਧੀਨ ਆ ਤੇ ਸਰਕਾਰ ਜੇਕਰ ਵਾਪਸ ਕਰਦੀ ਆ ਹੁਣ, ਤੇ ਜੋ ਵੀ ਸਾਡੇ ਕੋਲੋਂ ਸਹਿਯੋਗ ਮੰਗਦੀ ਆ ਅਸੀਂ ਉਹ ਸਹਿਯੋਗ ਦੇ ਕੇ ਵਾਪਸ ਕਰ ਦਿਆਂਗੇ। ਆਹ ਉਹਦੇ ਕਹਿਣ ਦਾ ਸਾਰ ਅੰਸ਼ ਹੈਗਾ। ਸੋ ਮੈਨੂੰ ਲੱਗਦਾ ਨਹੀਂ ਜੀ ਕਿ ਜਿੰਨਾ ਚਿਰ ਆਪਾਂ ਜਿਉਂਦੇ ਆ, ਸਾਡੇ ਤੋਂ ਬਾਅਦ ਤਾਂ ਪਤਾ ਨਹੀਂ ਕੀ ਹੋਣਾ, ਵੀ ਭਾਈ ਇੰਨੀ ਜਲਦੀ ਇਹ ਪੈਸੇ ਵਾਪਸ ਹੋ ਜਾਣਗੇ। ਉਹ ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਗੰਗਾ ਗਈਆਂ ਹੱਡੀਆਂ ਕਿੱਥੇ ਮੁੜਦੀਆਂ, ਇੱਦਾਂ ਹੋਣ ਦੀ ਸੰਭਾਵਨਾ ਹੈ ਨਹੀਂ। ਕਿਉਂਕਿ ਦੇਖੋ ਜਿਹੜੇ ਬੰਦਾ ਆਪ ਸੀ ਮਾਲਕ ਡਾਇਰੈਕਟਰ ਸੀ, ਉਹ ਦੁਨੀਆ ਤੋਂ ਚਲਾ ਗਿਆ। ਜੇ ਮੰਨ ਲਓ ਕਿਸੇ ਦਾ ਦਸ ਹਜ਼ਾਰ ਆ, ਕਿਸੇ ਦਾ ਦਸ ਲੱਖ ਆ, ਕਿਸੇ ਦਾ ਕਰੋੜ ਹੋਊਗਾ, ਕਿਸੇ ਦੇ ਪੰਜ ਹਜ਼ਾਰ ਹੋਊਗਾ, ਉਹਨਾਂ ਸਾਰਿਆਂ ਦੀਆਂ ਸੂਚੀਆਂ ਕਿੱਥੇ ਹੋਣੀਆਂ? ਉਹ ਸਾਰੇ ਜਿਉਂਦੇ ਹੀ ਹੋਣਗੇ, ਇਸ ਗੱਲ ਦੀ ਕੋਈ ਗਰੰਟੀ ਨਹੀਂ। ਸੋ ਵੇਲਾ ਨਿਕਲ ਗਿਆ ਜੀ, ਹੁਣ ਵੇਖਦੇ ਆ ਭਾਈ ਕਿਹਨੂੰ ਕੀ ਮਿਲਦਾ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਪੱਛਮੀ ਬੰਗਾਲ ਦੀ ਗੱਲ ਕਰਦੇ ਹਾਂ ਜੀ, ਬੰਦ ਦੌਰਾਨ ਕਾਫੀ ਜ਼ਿਆਦਾ ਹਿੰਸਾ ਹੋਈ ਹੈ ਔਰ ਭਾਜਪਾ ਆਗੂ ਦੀ ਕਾਰ ਤੇ ਫਾਇਰਿੰਗ ਵੀ ਹੋਈ ਹੈ ਜੀ।
ਹਾਂ ਬਿਲਕੁਲ ਜੀ, ਹੁਣ ਦੇਖੋ ਜੋ ਉੱਥੇ ਵਾਪਰਿਆ ਉਹ ਤਾਂ ਨਾ ਭੁੱਲਣਯੋਗ ਆ। ਕਦੇ ਵੀ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਵੀ ਭਾਈ ਇਹ ਠੀਕ ਹੋਇਆ, ਬਹੁਤ ਮਾੜਾ ਹੋਇਆ, ਕਦੇ ਨਹੀਂ ਇੱਦਾਂ ਹੋਣਾ ਚਾਹੀਦਾ ਸੀ। ਪਰ ਇਸ ਮਾਮਲੇ ਦੇ ਵਿੱਚ ਸੀ ਬੀ ਆਈ ਦੀ ਪੜਤਾਲ ਸ਼ੁਰੂ ਹੋ ਚੁੱਕੀ ਹੈ।
ਸੀਬੀਆਈ ਦੀ ਪੜਤਾਲ ਸ਼ੁਰੂ ਹੋ ਗਈ ਆ। ਜਿਹੜੇ ਬੰਦੇ ਨੇ ਇਹ ਕਰਤੂਤ ਕੀਤੀ, ਉਸ ਬੰਦੇ ਨੇ ਆਪਣੇ ਮੂੰਹੋਂ ਮੰਨ ਲਿਆ ਕਿ ਹਾਂ ਮੈਂ ਇਹ ਕੀਤਾ। ਉਹਨੇ ਪੋਲੀਗ੍ਰਾਫ ਟੈਸਟ ਦੇ ਵਿੱਚ ਵੀ ਮੰਨ ਲਿਆ। ਮਤਲਬ ਇਹਦੇ ਵਿੱਚ ਸਰਕਾਰ ਦਾ ਕਸੂਰ ਤਾਂ ਹੈ ਨਹੀਂਗਾ। ਇਹ ਤਾਂ ਆਪਾਂ ਕਹਿ ਦਈਏ ਵੀ ਯਾਰ ਸਰਕਾਰ ਦਾ ਕਸੂਰ ਆ, ਇਹ ਹੁਣ ਬਿਨਾਂ ਵਜ੍ਹਾ ਗੱਲ ਬਣਦੀ ਆ, ਹੋਣਾ ਨਹੀਂ ਸੀ ਚਾਹੀਦਾ, ਸਜ਼ਾ ਸਖਤ ਮਿਲਣੀ ਚਾਹੀਦੀ ਆ, ਪਰ ਹੁਣ ਸਰਕਾਰ ਦਾ ਕਸੂਰ ਕੱਢਿਆ ਜਾ ਰਿਹਾ। ਹੁਣ ਇਹ ਰਾਜਨੀਤੀ ਹੋ ਗਈ ਆ, ਕੁੜੀ ਵਿਚਾਰੀ ਮਰ ਗਈ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਲਗਾਤਾਰ ਕੀ ਚੱਲ ਰਿਹਾ, ਕਦੇ ਕੋਈ ਕੁਛ ਕਹਿ ਦਿੰਦਾ। ਕੱਲ ਭਾਜਪਾ ਨੇ ਪੱਛਮੀ ਬੰਗਾਲ ਬੰਦ ਦਾ ਸੱਦਾ ਦਿੱਤਾ ਸੀ, ਇੱਥੇ ਹੁਣ ਹਿੰਸਾ ਹੋ ਗਈ, ਇੱਥੇ ਡਾਂਗਾ ਸੋਟੇ ਚੱਲੇ, ਗੋਲੀਆਂ ਚੱਲੀਆਂ, ਇੱਥੇ ਬਹੁਤ ਕੁਝ ਚੱਲਿਆ। ਹੁਣ ਇਸ ਗੱਲ ਦੇ ਉੱਤੇ ਚਰਚਾ ਹੋ ਗਈ ਆ ਵੀ ਭਾਈ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਸੋ ਇਹ ਗੱਲ ਹੈ ਜੀ ਕਿ ਮੈਨੂੰ ਹੈਰਾਨੀ ਹੋਈ ਆ ਵੀ ਸਾਡੇ ਦੇਸ਼ ਦੇ ਵਿੱਚ ਆ ਚੱਲੀ ਕੀ ਕੀ ਜਾਂਦਾ, ਸਾਡੇ ਦੇਸ਼ ਦੇ ਵਿੱਚ ਇਹ ਲੋਕ ਕਰਦੇ ਕੀ ਕੀ ਆ। ਕੁੜੀ ਦੀ ਵਿਚਾਰੀ ਦੀ ਪੱਤ ਲੁੱਟੀ ਗਈ ਆ, ਉਹ ਦੁਨੀਆ ਦੇ ਉੱਤੇ ਨਹੀਂ ਰਹੀ। ਤੁਹਾਨੂੰ ਇਸ ਗੱਲ ਦੇ ਉੱਤੇ ਅਫਸੋਸ ਕਰਨਾ ਚਾਹੀਦਾ, ਉਹਨਾਂ ਦੇ ਪਰਿਵਾਰ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ, ਤੇ ਤੁਸੀਂ ਅੱਗੋਂ ਹੋਰ ਹੀ ਠੋਲੇ ਛੱਡੀ ਜਾਂਦੇ ਆ। ਸੋ ਕੱਲ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੇ ਵੀ ਗੁੱਸੇ ਦੇ ਵਿੱਚ ਗੱਲ ਕਹੀ ਆ। ਉਹ ਕਹਿੰਦੀ ਵੀ ਜੇਕਰ ਤੁਸੀਂ ਇੱਥੇ ਅੱਗ ਲਾਓਗੇ ਤਾਂ ਅਸਾਮ ਤੇ ਉਧਰ ਯੂਪੀ ਤੇ ਬਿਹਾਰ ਇਹ ਵੀ ਬਲਣਗੇ। ਉਹ ਕਹਿੰਦੇ ਵੀ ਜੇਕਰ ਇੱਥੇ ਅੱਗ ਲਾਓਗੇ ਤੇ ਫਿਰ ਜਿਹੜੀ ਅੱਗ ਦਾ ਸੇਕ ਆ ਜਿਹੜਾ, ਇਹ ਦਿੱਲੀ ਦੀ ਕੁਰਸੀ ਤੱਕ ਵੀ ਜਾਊਗਾ। ਹੁਣ ਬੀਜੇਪੀ ਵਾਲੇ ਇਸ ਗੱਲੋਂ ਕਲਪੀ ਜਾਂਦੇ ਆ, ਅਖੇ ਜੀ ਇਹ ਧਮਕੀ ਦਿੱਤੀ ਆ, ਇਹ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਇਦਾਂ ਕਿਵੇਂ ਬੋਲ ਸਕਦੀ ਆ। ਹੁਣ ਇਸ ਗੱਲ ਦੇ ਉੱਤੇ ਚਰਚਾ ਚੱਲ ਪਈ ਹੈ ਜੀ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ।